ਤੁਸੀਂ ਆਪਣਾ ਇੱਕ ਨਜ਼ਰੀਆ ਡਿਵੈਲਪ ਕੀਤਾ, ਉਸ ਨਜ਼ਰੀਏ ਨੂੰ ਕਦੇ ਸੁਸਾਇਟੀ ਨੇ, ਕਦੇ ਪਰਿਵਾਰ ਨੇ ਚੈਲੰਜ ਵੀ ਕੀਤਾ, ਤੇ ਉਸ ਚੈਲੰਜ ਨੂੰ ਤੁਸੀਂ ਕਿਵੇਂ ਲਿਆ, ਆਪਣੇ ਆਪ ਨੂੰ ਜਸਟੀਫਾਈ ਕਿਵੇਂ ਕੀਤਾ?
ਬੇਟੇ, ਜਿਹੜਾ ਆਮ ਸਮਾਜ ਦਾ ਨਜ਼ਰੀਆ ਹੈ ਨਾ, ਉਹ ਮਨੁੱਖ ਦੀ ਸੰਪੂਰਨਤਾ ਨੂੰ ਪੈਸੇ ਨਾਲ ਤੋਲ ਕੇ ਵੇਖਦਾ ਹੈ ਕਿ ਇਹਦੀਆਂ ਜਿਹੜੀਆਂ ਕਿਰਿਆਵਾਂ ਹੈ, ਉਹਦੇ ਨਾਲ ਧਨ ਕਿੰਨਾ ਇਕੱਠਾ ਹੁੰਦਾ ਹੈ, ਪਦਾਰਥ ਕਿੰਨਾ ਇਕੱਠਾ ਹੁੰਦਾ ਹੈ।
ਜੀ। ਹੂੰ।
ਪਰ ਮੈਂ ਥੋੜਾ ਜਿਹਾ ਇਸ ਤੋਂ ਵੱਖਰਾ ਚੱਲਿਆ। ਇਹ ਨਹੀਂ ਕਿ ਮੈਂ ਜ਼ਿੰਦਗੀ 'ਚ ਕੁਝ ਕਮਾਇਆ ਨਹੀਂ, ਲੋੜਾਂ ਦੇ ਮੁਤਾਬਕ ਉਹ ਆਪਾਂ ਨੂੰ ਕੰਮ ਕਰਨੇ ਪੈਂਦੇ ਹੈ।
ਜੀ।
ਪਰ ਜਿਹੜਾ ਮੇਰਾ ਮੁੱਖ ਮਕਸਦ ਹੈ, ਉਹ ਕਦੇ ਵੀ ਆਪਣੀ ਗਿਣਤੀ ਅਮੀਰਾਂ 'ਚ ਸ਼ਾਮਲ ਕਰਨਾ ਨਹੀਂ ਰਿਹਾ। ਮੈਂ ਥੋੜਾ ਜਿਹਾ ਸੰਤੁਸ਼ਟ ਘੱਟ ਸਾਧਨਾਂ 'ਚ ਵੀ ਰਹਿਣ ਵਾਲਾ ਮਨੁੱਖ ਹੈ। ਇਸ ਕਰਕੇ ਕਈ ਵਾਰ ਤੇ ਮੈਨੂੰ ਬੜੀਆਂ ਸਲਾਹਾਂ ਮਿਲਦੀਆਂ ਨੇ ਕਿ ਤੂੰ ਸਾਰਾ ਦਿਨ ਲਿਖੀ ਜਾਂਦਾ, ਪੜ੍ਹੀ ਜਾਂਦਾ, ਕੰਪਿਊਟਰ ਦੇ ਮੱਥਾ ਮਾਰੀ ਜਾਂਦਾ, ਇਸ ਜਿੰਨੀ ਤੂੰ ਮਿਹਨਤ ਇਸ ਪਾਸੇ ਕਰਦਾ ਹੈ, ਇਹਦੇ ਨਾਲ ਤੂੰ ਲੱਖਾਂ ਕਮਾ ਸਕਦਾ ਸੀ। ਤੇਰੇ ਕੋਲ ਦਿਮਾਗ ਹੈਗਾ, ਤੇਰੇ ਕੋਲ ਮਤਲਬ ਵੀ ਸਾਧਨ ਹੈਗੇ ਐ, ਪਰ ਤੂੰ ਆ ਫਾਲਤੂ ਕੰਮਾਂ ਚ ਲਾਈ ਜਾਂਦਾ।
ਹੂੰ।
ਉਹਨਾਂ ਦੇ ਭਾਅ ਦੇ ਫਾਲਤੂ ਕੰਮ ਹੈ। ਮੈਨੂੰ ਲੱਗਦਾ ਹੈ ਕਿ ਉਹ ਮੇਰੇ ਜੀਵਨ ਦਾ ਨਜ਼ਰੀਆ ਹੈ, ਮੇਰੇ ਜੀਵਨ ਦਾ ਟੀਚਾ ਹੈ।